ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਕੁਝ ਦਿਨ ਪਹਿਲਾਂ ਆਪਣੇ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਅਗਰ ਇੱਕ ਰਾਸ਼ੀ ਫਲ ਵਾਲਾ ਤੁਸੀਂ ਇੱਕ YouTube channel ਬਣਾ ਲੈਂਦੇ ਹੋ, Facebook page ਬਣਾ ਲੈਂਦੇ ਹੋ, ਤੇ ਉੱਤੇ ਤੁਸੀਂ ਲੋਕਾਂ ਦੀ ਰਾਸ਼ੀ ਤੁਸੀਂ ਦੱਸ ਕੇ ਤੁਸੀਂ ਅਗਰ ਆਪਣੇ ਚੈਨਲ ਦੇ ਉੱਤੇ ਉਹ ਵੀਡੀਓ ਨੂੰ ਅਪਲੋਡ ਕਰਦੇ ਹੋ ਤਾਂ ਉਹ ਚੈਨਲ ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਤੁਸੀਂ ਕਰਨੀ ਸ਼ੁਰੂ ਕਰ ਸਕਦੇ ਹੋ। ਉਹ ਵੀਡੀਓ ਦੇ ਵਿੱਚ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਕਮੈਂਟ ਕੀਤਾ ਵਾ, ਉਹ ਸਾਰਿਆਂ ਦੇ ਸਵਾਲ ਇਹੀ ਸੀਗੇ ਵੀ ਉਹ ਕਹਿੰਦੇ ਕਿ ਵੀਰ ਜੀ ਸਾਨੂੰ ਇਹਦੇ ਤੇ ਪ੍ਰੋਪਰਲੀ ਸਾਨੂੰ ਇੱਕ ਵੀਡੀਓ ਬਣਾ ਕੇ ਦੱਸੋ ਵੀ ਅਸੀਂ ਉਹਦੇ ਤੇ ਕਿਵੇਂ ਅਸੀਂ ਵੀਡੀਓ ਬਣਾਈਏ, ਵੀ ਅਸੀਂ ਕਿੱਥੋਂ ਵੀਡੀਓ ਲਈਏ, ਕਿੱਥੋਂ ਮਿਊਜ਼ਿਕ ਲਈਏ, ਵੀ ਸਾਨੂੰ ਪੂਰਾ ਪ੍ਰੋਪਰਲੀ ਉਹ ਕਹਿੰਦੇ ਸੀ ਵੀ ਸਕਰੀਨ ਦੇ ਉੱਤੇ ਸਾਨੂੰ ਬਣਾ ਕੇ ਦੱਸੋ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਫੋਨ ਵੀ ਕੀਤੀ, ਉਹਨਾਂ ਦਾ ਬਸ ਇਹੀ ਸਵਾਲ ਸੀ, ਉਹ ਕਹਿੰਦੇ ਵੀਰ ਜੀ ਅਸੀਂ ਮਤਲਬ ਰਾਸ਼ੀ ਦਾ ਚਲੋ ਅਸੀਂ ਆਪਣੀ ਵੋਇਸ ਦੇ ਦਾਂਗੇ, ਵੋਇਸ ਦੇਣ ਤੋਂ ਬਾਅਦ ਉਹਨੂੰ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਤੇ ਵੀਡੀਓ ਦੇ ਜਿਹੜੀ ਯੂਨੀਵਰਸਲ ਵੀਡੀਓ ਮੈਂ ਦੱਸਿਆ ਸੀ, ਯੂਨੀਵਰਸਲ ਵੀਡੀਓ ਕਿੱਥੋਂ ਲੈ ਕੇ ਆਉਣੀ ਹੈ, ਬੈਕਗ੍ਰਾਉਂਡ ਮਿਊਜ਼ਿਕ ਹੈ ਜਿਹੜਾ ਉਹ ਕਿੱਥੋਂ ਲੈ ਕੇ ਆਉਣਾ ਵਾ, ਤੇ ਜਿਹੜੇ ਰਾਸ਼ੀਆਂ ਦੇ ਲੋਗੋ ਨੇ ਉਹ ਤੁਸੀਂ ਕਿਵੇਂ ਲੈ ਕੇ ਆਉਣੇ ਆ ਜੀ, ਉਹ ਮੈਂ ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਕਿਵੇਂ ਕਿਵੇਂ ਕਰਨਾ ਵਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੰਨ ਕੇ ਚੱਲੋ ਵੀ ਇਹ ਚੈਨਲ ਤੁਸੀਂ ਖੋਲ੍ਹ ਲੈਂਦੇ ਹੋ ਨਾ, ਰਾਸ਼ੀਆਂ ਦਾ ਚੈਨਲ, ਮੰਨ ਕੇ ਚੱਲੋ ਜਿਹੜੇ ਰਾਸ਼ੀ ਵਾਲੇ ਚੈਨਲ ਹੁੰਦੇ ਨੇ, ਯਾਨੀ ਕਿ ਇਹ ਹਰ ਇੱਕ ਬੰਦਾ ਵਾ ਦੁਨੀਆ ਦੇ 80 ਤੋਂ 85% ਲੋਕ, 95% ਲੋਕ ਹੀ ਮੰਨ ਕੇ ਚੱਲੋ, ਉਹ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਉਹ ਆਪਣੀ ਰਾਸ਼ੀ ਦੇਖਦੇ ਹੀ ਦੇਖਦੇ ਨੇ ਵੀ ਜਿਹੜੀ ਸਾਡੀ ਅੱਜ ਦੀ ਰਾਸ਼ੀ ਆ ਉਹ ਕੀ ਕਹਿੰਦੀ ਆ। ਸੋ ਤੁਸੀਂ ਅਗਰ ਇਸ ਤੇ ਤੁਸੀਂ ਚੈਨਲ ਬਣਾਉਂਦੇ ਹੋ, ਦੇਖੋ ਤੁਸੀਂ ਕਰਨਾ ਕੁਛ ਨਹੀਂ, ਰਾਸ਼ੀਆਂ ਬਾਰੇ ਤੁਹਾਨੂੰ ਨਹੀਂ ਪਤਾ ਹੈਗਾ, ਤੁਸੀਂ ਕੀ ਕਰਨਾ ਵਾ ਉਹ ਮੈਂ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਤੁਸੀਂ ਕੀ ਕਰਨਾ ਵਾ, ਤੁਸੀਂ ਇੱਕ ਆਪਣਾ ਮਤਲਬ ਵੀ YouTube channel ਬਣਾ ਲੈਣਾ, ਉਹਦਾ ਤੇ ਤੁਸੀਂ ਕੋਈ ਵੀ ਨਾਂ ਰੱਖ ਲੈਣਾ, ਅੱਜ ਦਾ ਰਾਸ਼ੀ ਫਲ ਜਾਂ ਆਪਕੀ ਰਾਸ਼ੀ ਜਾਂ ਮੇਰੀ ਰਾਸ਼ੀ, ਕੁਛ ਵੀ ਜੋ ਵੀ ਤੁਹਾਨੂੰ ਨਾਮ ਵਧੀਆ ਲੱਗਦਾ ਵਾ। ਤੁਸੀਂ ਕੀ ਕਰਨਾ, ਇੱਕ ਅਖਬਾਰ ਲੈਣਾ ਵਾ ਜਾਂ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਅਖਬਾਰ ਲਵਾ ਲੈਣਾ ਵਾ। ਤਾਂ ਤੁਸੀਂ ਕੀ ਕਰਨਾ ਵਾ, ਉਹਦੇ 'ਤੇ ਹਰ ਇੱਕ ਬੰਦੇ ਦੀ, ਹਰ ਇੱਕ ਜਿੰਨੀਆਂ ਵੀ ਰਾਸ਼ੀ ਹੈਗੀਆਂ ਨੇ 10 12 14 ਜਿੰਨੀਆਂ ਵੀ ਰਾਸ਼ੀ ਹੈਗੀਆਂ ਨੇ, ਹਰ ਇੱਕ ਦੀ ਦੱਸਿਆ ਹੁੰਦਾ ਵੀ ਅੱਜ ਦਾ ਦਿਨ ਉਹਦਾ ਕਿੱਦਾਂ ਦਾ ਰਹੂਗਾ ਤੇ ਕਿਵੇਂ ਦਾ ਨਹੀਂ ਰਹੂਗਾ। ਵ੍ਰਿਸ਼ਚਿਕ, ਤੁਲਾ, ਮੇਖ, ਜਿੰਨੀਆਂ ਵੀ ਰਾਸ਼ੀਆਂ ਨੇ ਸਾਰਿਆਂ ਦੇ ਡਿਟੇਲ ਦੇ ਵਿੱਚ ਉੱਤੇ ਦੱਸਿਆ ਹੁੰਦਾ। ਤੁਸੀਂ ਕੀ ਕਰਨਾ ਵਾ, ਉਹ ਰਾਸ਼ੀ ਨੂੰ ਤੁਸੀਂ ਪੜ੍ਹ ਕੇ ਆਪਣੀ ਵੋਇਸ ਓਵਰ ਦੇ ਦੇਣੀ ਆ, ਤੁਸੀਂ ਆਪਣੀ ਆਵਾਜ਼ ਦੇ ਵਿੱਚ ਉਹ ਰਾਸ਼ੀ ਨੂੰ ਦੱਸ ਦੇਣਾ। ਜਿਵੇਂ ਦੱਸਿਆ ਵੀ नमस्कार दोस्तों, आज हम बात करेंगे कि जो वृश्चिक राशि उसका दिन कैसा रहेगा, है ना, वृश्चिक लोगों के लिए ये रहेगा, उनको ये करना चाहिए, ਜੋ ਵੀ ਮਤਲਬ ਅਖਬਾਰ ਦੇ ਵਿੱਚ ਲਿਖਿਆ ਹੋਊਗਾ ਤੁਸੀਂ ਉਹਨੂੰ ਮਤਲਬ ਪੜ੍ਹ ਕੇ ਤੁਸੀਂ ਉਹਦੀ ਜਿਹੜੀ ਆਡੀਓ ਤੁਸੀਂ ਉਹ ਸੇਵ ਕਰ ਲੈਣੀ ਹੈ। ਸੇਵ ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ VN video editor ਦੇ ਵਿੱਚ ਜਾਣਾ ਵਾ। VN video editor ਦੇ ਵਿੱਚ ਜਾ ਕੇ ਉਹਨੂੰ ਤੁਸੀਂ ਕਿਵੇਂ ਐਡਿਟ ਕਰਨਾ ਵਾ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਵੀ ਤੁਸੀਂ ਬੈਕਗ੍ਰਾਉਂਡ ਜਿਹੜਾ ਕਿਵੇਂ ਲੈ ਕੇ ਆਉਣਾ, ਤੁਹਾਨੂੰ ਪ੍ਰੋਪਰਲੀ ਇੱਕ ਵੀਡੀਓ ਮੈਂ ਤੁਹਾਨੂੰ ਬਣਾ ਕੇ ਦੱਸਾਂਗਾ। ਸੋ ਆਓ ਜੀ ਚੱਲਦੇ ਆਪਾਂ ਕੰਪਿਊਟਰ ਸਕਰੀਨ ਦੇ ਉੱਤੇ। ਸੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਜਾਣਾ ਕ੍ਰੋਮ ਦੇ ਉੱਪਰ, ਕ੍ਰੋਮ ਓਪਨ ਕਰਨਾ। ਕ੍ਰੋਮ ਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖਣਾ ਵਾ pixel.com, PIXEL elsfixel.com। ਤੁਸੀਂ ਇਹ ਲਿਖ ਕੇ ਤੁਸੀਂ ਐਂਟਰ ਕਰ ਦੇਣਾ। ਐਂਟਰ ਕਰਨ ਤੋਂ ਬਾਅਦ ਤੁਸੀਂ ਵੇਟ ਕਰਨੀ, ਇੱਕ ਨਵੀਂ ਵੈਬਸਾਈਟ ਓਪਨ ਹੋ ਗਈ। ਦੇਖੋ, ਇਹ ਇੱਦਾਂ ਦੀ ਵੈਬਸਾਈਟ ਤੁਹਾਨੂੰ ਓਪਨ ਹੋ ਗਈ। ਤੁਸੀਂ ਇਹਦੇ 'ਤੇ ਤੁਸੀਂ ਕੀ ਕਰਨਾ ਵਾ, ਤੁਸੀਂ ਲੌਗਇਨ ਕਰ ਲੈਣਾ। ਇੱਥੇ ਲੌਗਇਨ ਤੁਸੀਂ ਕਰ ਲੈਣਾ। ਲੌਗਇਨ ਕਰਨ ਤੋਂ ਬਾਅਦ ਤੁਸੀਂ ਇਹ ਦੇਖਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਆ ਦੇਖੋ ਇੱਥੇ ਸਾਈਡ ਤੇ ਦਿਸਦਾ ਨਾ, ਤੁਸੀਂ ਇੱਥੇ ਤੁਸੀਂ ਕਿੱਦਾਂ ਦੀ ਵੀਡੀਓ ਡਾਊਨਲੋਡ ਕਰਨਾ ਚਾਹੁੰਦੇ ਹੋ। ਆਪਾਂ ਕਰਨੀ ਹੈ ਯੂਨੀਵਰਸਲ, ਤਾਂ ਤੁਸੀਂ ਕੀ ਕਰਨਾ, ਤੁਸੀਂ ਇੱਥੇ ਲਿਖਣਾ universal background, BACKROUND, universal background ਤੁਸੀਂ ਲਿਖ ਕੇ ਇੱਥੇ ਤੁਸੀਂ ਸਰਚ ਕਰ ਦੇਣਾ। ਸਰਚ ਕਰਨ ਤੋਂ ਬਾਅਦ ਦੇਖੋ ਕਿੰਨੀਆਂ ਬੈਕਗਰਾਉਂਡ ਆ ਗਈਆਂ। ਆਹ ਦੇਖੋ, ਆਹ ਵੀ ਬੈਕਗਰਾਉਂਡ ਆ, ਸਾਰੀਆਂ ਬਿਲਕੁਲ ਫ੍ਰੀ ਆਫ ਕੋਸਟ ਨੇ। ਜਿਹੜੀ ਵੀ ਤੁਹਾਨੂੰ ਬੈਕਗਰਾਉਂਡ ਵਧੀਆ ਲੱਗਦੀ, ਦੇਖੋ ਆਹ ਜਿਹੜੀ ਬੈਕਗਰਾਉਂਡ ਆ ਜਿਹੜੀ ਕਿੰਨੀ ਸੋਹਣੀ ਹੈ, ਤੁਸੀਂ ਇਹ ਵੀ ਡਾਊਨਲੋਡ ਕਰ ਸਕਦੇ ਹੋ। ਆਹ ਅੱਗ ਵਾਲੀ ਵੀ ਡਾਊਨਲੋਡ ਤੁਸੀਂ ਕਰ ਸਕਦੇ ਹੋ। ਹਰ ਇੱਕ ਤੁਸੀਂ ਜਿਵੇਂ ਜਿਵੇਂ ਦੀ ਤੁਹਾਨੂੰ ਲੱਗਦੀ ਆ, ਜਿਵੇਂ ਦੀ ਤੁਸੀਂ ਚਾਹੁੰਦੇ ਹੋ, ਮੰਨ ਕੇ ਚੱਲੋ ਇਹ ਤੁਸੀਂ ਇਹ ਵੀ ਡਾਊਨਲੋਡ ਕਰ ਸਕਦੇ ਆ। ਇੱਥੇ ਡਾਊਨਲੋਡ ਦਾ ਆਪਸ਼ਨ ਲਿਖਿਆ ਹੋਇਆ ਵਾ, ਤੁਸੀਂ ਇੱਥੇ ਡਾਊਨਲੋਡ 'ਤੇ ਕਲਿੱਕ ਕਰਨਾ ਤਾਂ ਤੁਸੀਂ ਉਹ ਵੀਡੀਓ ਨੂੰ ਡਾਊਨਲੋਡ ਕਰ ਲੈਣਾ। ਜਿਵੇਂ ਆਹ ਦੇਖੋ, ਮੈਨੂੰ ਪਲੇ ਕਰਕੇ ਦਿਖਾਉਣਾ। ਆਹ ਦੇਖੋ ਹਨਾ, ਆਹ ਦੇਖੋ ਕਿੰਨੀ ਸੋਹਣੀ ਆ। ਇਹਨੂੰ ਪਲੇ ਹੋਣ ਦਿਓ। ਆਹ ਦੇਖੋ ਕਿੰਨੀ ਸੋਹਣੀ ਆ। ਦੇਖੋ, ਅਗਰ ਤੁਸੀਂ ਰਾਸ਼ੀ ਵਾਲੇ 'ਤੇ ਤੁਸੀਂ ਇਹ ਲਗਾਉਂਗੇ ਤਾਂ ਬਹੁਤ ਸੋਹਣੀ ਲੱਗੂਗੀ ਬੈਕਗਰਾਉਂਡ। ਦੇਖੋ, ਤੁਸੀਂ ਇੱਥੇ ਫ੍ਰੀ ਡਾਊਨਲੋਡ ਲਿਖਿਆ ਵਾ, ਤੁਸੀਂ ਇੱਥੇ ਫ੍ਰੀ ਡਾਊਨਲੋਡ 'ਤੇ ਕਲਿੱਕ ਕਰਕੇ ਇਹਨੂੰ ਡਾਊਨਲੋਡ ਕਰ ਲੈਣਾ ਜੀ। ਇਹ ਮੈਂ ਡਾਊਨਲੋਡ ਕਰ ਲਈ ਆ। ਹੁਣ ਤੁਸੀਂ ਕਹਿਣਾ ਇਹ ਦੋ ਤਿੰਨ ਤੁਸੀਂ ਜਿਹੜੀ ਬੈਕਗਰਾਉਂਡ ਦਾ ਤੁਸੀਂ ਡਾਊਨਲੋਡ ਕਰ ਲੈਣੀ, ਜਾਂ ਤੁਸੀਂ ਇੱਕ ਕਰਨਾ ਚਾਹੁੰਦੇ ਹੋ ਤਾਂ ਇੱਕ ਵੀ ਤੁਸੀਂ ਕਰ ਸਕਦੇ ਹੋ। ਇੱਕ ਇਹ ਹੈਗੀ ਹੈ ਇਸ ਸਾਈਡ, ਇੱਕ ਹੈਗੀ ਆ ਮਿਕਸ ਕਿਟ, MIXK ਆ ਗਿਆ, mixkit.com। ਤੁਸੀਂ ਇੱਥੇ ਜਾਓਗੇ, ਇੱਥੇ ਵੀ ਤੁਸੀਂ ਲੌਗਇਨ ਕਰ ਲੈਣਾ। ਇੱਥੇ ਵੀ ਬਹੁਤ ਸਾਰੀਆਂ ਵੀਡੀਓ ਨੇ। ਤੁਸੀਂ ਇੱਥੇ ਲਿਖਣਾ ਯੂਨੀਵਰਸਲ ਵੀਡੀਓ, ਤੁਸੀਂ ਇਹ ਲਿਖਣਾ ਯੂਨੀਵਰਸਲ ਵੀਡੀਓ ਲਿਖੋਗੇ। ਆ ਦੇਖੋ ਕਿੰਨੀਆਂ ਵੀਡੀਓ ਆ ਗਈਆਂ। ਆ ਦੇਖੋ, ਆਹ ਬੈਕਗਰਾਉਂਡ ਕਿੰਨੀਆਂ ਆ ਗਈਆਂ, ਆਹ ਸਾਰੇ ਬੈਕਗਰਾਉਂਡ ਨੇ। ਠੀਕ ਹੈ ਜੀ, ਤੁਸੀਂ ਇਹਨਾਂ ਨੂੰ ਡਾਊਨਲੋਡ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਇੱਥੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਡਾਊਨਲੋਡ ਕਰਨਾ ਵਾ। ਆਹ ਦੇਖੋ ਡਾਊਨਲੋਡ ਲਿਖਿਆ ਫ੍ਰੀ HD video. ਤੁਸੀਂ ਇਦਾਂ ਦੀ ਵੀਡੀਓ ਨੂੰ ਡਾਊਨਲੋਡ ਕਰਨਾ ਵਾ। ਇਹਨੂੰ ਤੁਸੀਂ ਡਾਊਨਲੋਡ ਕਰਕੇ ਤੁਸੀਂ ਰੱਖ ਲੈਣਾ ਵਾ। ਇਹ ਵੀ ਹੋ ਗਈ ਡਾਊਨਲੋਡ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਜਾਣਾ ਕ੍ਰੋਮ ਦੇ ਉੱਤੇ ਜਾਣਾ। ਕ੍ਰੋਮ ਦੇ ਉੱਤੇ ਜਾ ਕੇ ਤੁਸੀਂ ਇੱਥੇ ਕਲਿੱਕ ਕਰ ਲਿਖਣਾ ਵਾ, ਤੁਸੀਂ ਇਹ ਲੋਗੋ ਆਪਾਂ ਲਿਖਣਾ ਰਾਸ਼ੀਫਲ, ਰਾਸ਼ੀਫਲ, ਰਾਸ਼ੀ RASHI, ਰਾਸ਼ੀਫਲ, ਰਾਸ਼ੀਫਲ GIF, GIF ਆਪਾਂ ਲਿਖਾਂਗੇ, ਡਾਊਨਲੋਡ ਕਰ ਲਾਂਗੇ ਰਾਸ਼ੀਫਲ GIF। ਆ ਦੇਖੋ ਬਹੁਤ ਸਾਰੇ ਤੁਹਾਨੂੰ GIF ਇੱਥੇ ਹੀ ਮਿਲ ਜਾਣਗੇ। ਰਾਸ਼ੀਫਲ ਲੋਗੋ ਹਨਾ, ਆਹ ਅਲੱਗ ਤਰ੍ਹਾਂ ਦੇ ਲੱਗਿਆ। ਦੇਖੋ GIF ਇਹ ਵੀ ਆ ਗਿਆ, ਆ ਵੀ GIF ਆ। ਦੇਖੋ ਤੁਸੀਂ ਇਹਨੂੰ ਡਾਊਨਲੋਡ ਕਰਾਂਗੇ ਆਪਾਂ। ਦੇਖੋ ਇਹ GIF ਆ, ਆਹ ਦੇਖੋ ਚੱਲਦਾ ਪਿਆ ਵਾ, ਪਲੇ ਕਰਦਾ ਪਿਆ ਵਾ। ਜਿਹੜੇ ਵੀ ਤੁਹਾਨੂੰ GIF download ਕਰ ਲੱਗਦੇ ਨੇ, ਬ੍ਰਿਸ਼ਚਿਕ ਦਾ ਤੁਸੀਂ ਕਰਨਾ ਚਾਹੁੰਦੇ, ਆਹ ਦੇਖੋ ਆਹ ਕਿੰਨਾ ਸੋਹਣਾ ਵਾ। ਆਹ ਦੇਖੋ ਤੁਸੀਂ ਇਹਨੂੰ ਵੀ ਡਾਊਨਲੋਡ ਕਰ ਸਕਦੇ ਹੋ। ਆਹ ਲੋਗੋ ਆ ਜਿਹੜਾ, ਆਹ ਲੋਗੋ ਨੂੰ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਆਹ ਦੇਖੋ ਕਿੰਨਾ ਸੋਹਣਾ ਵਾ, ਮੈਨੂੰ ਆਹ ਬੜਾ ਸੋਹਣਾ ਲੱਗਾ, ਮੈਂ ਇਹਨੂੰ ਡਾਊਨਲੋਡ ਕਰ ਲੈਂਦਾ ਵਾ। ਆਹ ਦੇਖੋ ਆਹ ਕਿੰਨਾ ਸੋਹਣਾ ਵਾ। ਆਹ ਦੇਖੋ ਤੁਸੀਂ ਕੋਈ ਵੀ ਆ ਡਾਊਨਲੋਡ ਤੁਸੀਂ ਇਹਨੂੰ ਕਰ ਸਕਦੇ ਹੋ।
ਮੈਂ ਆਹ ਡਾਊਨਲੋਡ ਕਰ ਲੈਂਦਾ ਇੱਕ, ਜਿਹੜੇ ਮੈਨੂੰ ਵਧੀਆ ਲੱਗਦੇ ਮੈਂ ਉਹ ਡਾਊਨਲੋਡ ਕਰ ਲੈਂਦਾ ਵਾ। ਜਿਵੇਂ ਤੁਹਾਨੂੰ ਡਾਊਨਲੋਡ ਲੱਗਦੇ ਨੇ ਉਹ ਤੁਸੀਂ ਡਾਊਨਲੋਡ ਕਰ ਲੈਣੇ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਤੁਸੀਂ ਰਾਸ਼ੀ ਆ ਜਿਹੜੀ ਤੁਸੀਂ ਉਹਨੂੰ ਆਪਣੇ, ਤੁਹਾਨੂੰ ਮੈਂ ਦੱਸਿਆ ਸੀਗਾ, ਤੁਸੀਂ ਜਿਹੜੀ ਆਪਣੀ ਰਾਸ਼ੀ ਆ ਤੁਸੀਂ ਉਹ ਤੁਸੀਂ ਗੂਗਲ ਤੋਂ ਵੀ ਕਰ ਸਕਦੇ ਹੋ, ਅਖਬਾਰ ਤੋਂ ਪੜ੍ਹ ਕੇ ਵੀ ਤੁਸੀਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕਰ ਲਓ ਇਹ ਆਪਣੇ ਕ੍ਰੋਮ ਦੇ ਵਿੱਚ ਜਾਓ, ਟੂਡੇ ਰਾਸ਼ੀ ਫਲ ਲਿਖੋ, ਟੂਡੇ ਰਾਸ਼ੀ ਫਲ, ਟੂਡੇ ਰਾਸ਼ੀ ਫਲ ਲਿਖੋਗੇ ਤਾਂ ਇਹ ਰਾਸ਼ੀ ਫਲ ਆ ਜੂਗੀ ਤੁਹਾਡੇ, ਟੂਡੇ ਆਹ ਰਾਸ਼ੀ ਫਲ ਆ ਜਾਣਗੀਆਂ। ਤੁਸੀਂ ਇਹ ਤੋਂ ਵੀ ਤੁਸੀਂ ਅਖਬਾਰ ਤੋਂ ਨਹੀਂ ਪੜ੍ਹ ਸਕਦੇ ਤਾਂ ਤੁਸੀਂ ਇਹ ਤੋਂ ਅਖਬਾਰ ਤੁਸੀਂ ਪੜ੍ਹ ਸਕਦੇ ਹੋ। ਮੇਘ, ਵ੍ਰਿਸ਼ਚਿਕ, ਮਿਥੁਨ, ਕਰਕ, ਸਿੰਘ, ਕੰਨਿਆ, ਤੁਲਾ, ਆਹ ਸਾਰੀਆਂ ਰਾਸ਼ੀਆਂ ਦਿੱਤੀਆਂ ਹੋਈਆਂ ਨੇ। ਤੁਸੀਂ ਆਪਣੀ ਆਵਾਜ਼ ਦੇ ਵਿੱਚ ਤੁਸੀਂ ਆਹ ਦੇਖੋ ਹਨਾ, ਆਹ ਦੱਸਿਆ ਹੋਇਆ ਵਾ ਹਰ ਇੱਕ ਦਾ, ਹਰ ਇੱਕ ਰਾਸ਼ੀ ਬਾਰੇ ਦੱਸਿਆ ਹੋਇਆ ਵਾ। ਆਹ ਦੇਖੋ ਮਿਥੁਨ ਬਾਰੇ ਦੱਸਿਆ ਹੋਇਆ ਵਾ, ਆਹ ਦੱਸਿਆ ਹੋਇਆ, ਵ੍ਰਿਸ਼ਚਿਕ ਬਾਰੇ ਦੱਸਿਆ, ਮੇਘ ਬਾਰੇ ਦੱਸਿਆ ਹੋਇਆ। ਤੁਸੀਂ ਸਾਰਿਆਂ ਨੂੰ ਆਪ ਪੜ੍ਹ ਸਕਦੇ ਹੋ, ਪੜ੍ਹ ਕੇ ਤੁਸੀਂ ਆਡੀਓ ਰਿਕਾਰਡ ਕਰ ਲੈਣੀ, ਜਾਂ ਤੁਸੀਂ AI ਦੀ ਆਵਾਜ਼ ਨਾਲ ਵੀ ਤੁਸੀਂ ਕਰ ਸਕਦੇ ਹੋ। ਮੈਂ AI ਦੀ ਆਵਾਜ਼ ਨਾਲ ਪਹਿਲਾਂ ਹੀ ਇੱਕ ਆਲਰੇਡੀ ਵੀਡੀਓ ਡਾਊਨਲੋਡ ਕਰਕੇ ਮੈਂ ਰੱਖੀ ਹੋਈ ਆ, ਇੱਕ ਉਹ ਹੋ ਗਈ, ਮੈਂ ਤੁਹਾਨੂੰ ਸੁਣਾਉਣਾ ਵਾ, ਮੈਂ ਉਹ ਡਾਊਨਲੋਡ ਕਰਕੇ ਆ ਰੱਖੀ ਹੋਈ ਆ। ਮੈਂ AI ਦੀ ਵਾਇਸ ਨਾਲ ਮਤਲਬ ਵੀ ਤੁਹਾਨੂੰ ਸਮਝਾਉਣ ਦੇ ਵਾਸਤੇ ਕਿਤੇ ਆ ਦੇਖੋ।
मेष लव राशिफल, अचानक टूटा रिश्ता आपको परेशान कर सकता है, लेकिन याद रखें, जो भी होता है अच्छे के लिए होता है।
ਆਹ ਦੇਖੋ, ਠੀਕ ਹੈ ਜੀ, ਇਹ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਕੀ ਕਰਦੇ ਆ, ਹੁਣ ਆਪਾਂ ਜਾਂਦੇ ਇੱਕ ਆਪਾਂ ਜਿਹੜੀ ਜੋ ਵੀ ਆਪਾਂ ਡਾਊਨਲੋਡ ਕੀਤਾ ਸੀਗਾ, ਜਿਹੜੀ ਵੀਡੀਓ ਆਪਾਂ ਡਾਊਨਲੋਡ ਕੀਤੀ ਸੀ ਉਹ ਆਹ ਆ ਗਈਆਂ। ਇੱਕ ਮੈਂ ਆਹ ਡਾਊਨਲੋਡ ਕੀਤਾ ਸੀ, ਬੈਕਗਰਾਉਂਡ ਸੀ ਜਿਹੜੀ, ਮੈਂ ਇੱਕ ਆਹ ਬੈਕਗਰਾਉਂਡ ਡਾਊਨਲੋਡ ਕੀਤੀ ਸੀ, ਆਹ ਵੀ ਬੈਕਗਰਾਉਂਡ ਡਾਊਨਲੋਡ ਕੀਤੀ ਸੀ ਤੇ ਮੈਂ ਆਹ ਵੀ। ਹੁਣ ਆਪਾਂ ਕੀ ਕਰਨਾ ਵਾ, ਇੱਕ ਜੋ ਆਪਾਂ ਉਹ ਰਾਸ਼ੀ ਸੀ, ਇਹ ਆਪਾਂ ਜਾਣਾ ਵੀਡੀਓ ਐਡੀਟਰ ਦੇ ਵਿੱਚ ਜਾਣਾ। ਤੁਸੀਂ VN video editor ਤੁਸੀਂ ਖੋਲ੍ਹ ਲੈਣਾ, ਉੱਪਰ ਕਰ ਲੈਣਾ। ਤੁਸੀਂ ਅਗਰ VN editor ਜੀ ਕਿ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, ਉਹ 'ਤੇ ਮੈਂ ਆਲਰੇਡੀ ਇੱਕ ਪਹਿਲਾਂ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਜਾ ਕੇ ਵੀਡੀਓ ਦੇਖ ਲਓ। ਤਾਂ ਤੁਸੀਂ ਫਿਰ ਕੀ ਕਰਨਾ, ਜਿੱਦਾਂ ਤੁਸੀਂ ਇਹਨੂੰ ਓਪਨ ਕਰੋਗੇ ਤਾਂ ਦੇਖੋ ਆਹ ਆ ਗਿਆ ਜਿਹੜਾ ਆਪਾਂ ਡਾਊਨਲੋਡ ਕੀਤਾ ਸੀ। ਹੁਣ ਦੇਖੋ ਆਪਣੀ ਜਿਹੜੀ ਉਹ ਸੀ ਆਡੀਓ ਸੀ, ਆਹ ਸੀ,
मेष लव राशिफल,
ਆਪਾਂ ਇਹਨੂੰ ਜਾ ਕੇ ਆਪਾਂ ਇੱਥੇ ਰੱਖ ਦਿੰਦੇ ਆ ਜੀ। ਠੀਕ ਹੈ ਜੀ, ਆਪਾਂ ਇਹਨੂੰ ਚੱਕ ਕੇ ਆਪਾਂ ਇੱਥੇ ਰੱਖ ਦਿੰਦੇ ਆ। ਹੁਣ
राशिफल, अचानक टूटा रिश्ता आपको परेशान कर सकता
ਆਪਾਂ ਇੱਥੇ ਕੀ ਕਰਨਾ ਵਾ, ਇੱਥੇ ਬੈਕਗਰਾਉਂਡ ਲਗਾਉਣੀ ਹੈ। ਮੈਂ ਆਹ ਬੈਕਗਰਾਉਂਡ ਲਗਾਉਣਾ ਚਾਹੁੰਦਾ ਪਿੱਛੇ। ਤੁਸੀਂ ਕੀ ਕਰਨਾ, ਇਹਨੂੰ ਚੱਕ ਕੇ ਇਹਨੂੰ ਐਜ਼ it is ਇੱਥੇ ਰੱਖ ਦੇਣਾ। ਆਹ ਦੇਖੋ ਆਹ ਹੋ ਗਿਆ, ਆਹ ਦੇਖੋ ਚੱਲ ਗਿਆ,
है, लेकिन याद रखें, जो भी होता है अच्छे के लिए होता है।
ਕਿੰਨੀ ਸੋਹਣੀ ਚੀਜ਼ ਬਣ ਗਈ ਆ।
जबरदस्ती खींचा जा रहा रिश्ता।
ਆਹ ਦੇਖੋ ਇਹਨੇ ਇੱਦਾਂ ਹੀ ਚੱਲੀ ਜਾਣਾ। ਠੀਕ ਆ, ਤੁਸੀਂ ਇਹਨੂੰ ਕੀ ਕਰਨਾ, ਸਾਰੇ ਨੂੰ ਇਸੇ ਤਰ੍ਹਾਂ ਤੁਸੀਂ ਇਹਨੂੰ ਕਾਪੀ ਕਰਕੇ ਤੇ ਇਹਨੂੰ ਇਸ ਨੂੰ ਕਾਪੀ ਕਰਕੇ ਤੇ ਤੁਸੀਂ ਇਹਨੂੰ ਅੱਗੇ ਅੱਗੇ ਰੱਖੀ ਜਾਣਾ। ਇਹਨੂੰ ਚੱਕ ਕੇ ਅੱਗੇ ਇੱਦਾਂ ਟਿਕਾ ਟਿਕਾ ਕੇ ਤੁਸੀਂ ਇਹਨੂੰ ਰੱਖੀ ਜਾਣਾ ਇੱਦਾਂ। ਇਹ ਜਿੰਨੀ ਤੱਕ ਤੁਹਾਡੀ ਰਾਸ਼ੀ ਚੱਲਦੀ ਪਈ ਆ, ਇਹ ਆਹ ਤੁਹਾਡੀ ਇੱਦਾਂ ਜਿਹੜੀ ਇਹ
मिथुन लव राशिफल, नए लोगों से मिल।
ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਅਸੀਂ ਉਹ ਡਾਊਨਲੋਡ ਕੀਤੇ ਸੀ ਆਪਾਂ, ਆਹ ਲੋਗੋ ਸੀਗੇ, ਜਿਹਦਾ ਲੋਗੋ ਸੀ ਹਨਾ, ਅਸੀਂ ਆਹ ਦੇਖੋ ਲੋਗੋ GIF ਆ, ਇਹ ਚੱਲਦੇ ਪਏ ਆ। ਤੁਸੀਂ ਇਹਨਾਂ ਨੂੰ ਵੀ ਲਾ ਸਕਦੇ, ਇਹਨੂੰ ਚੱਕ ਕੇ ਇੱਥੇ ਰੱਖੋ, ਆਹ ਦੇਖੋ ਕਿੰਨਾ ਸੋਹਣਾ ਬਣ ਜਾਏਗਾ। ਆਹ ਦੇਖੋ ਆਹ ਆ ਗਿਆ।
राशिफल। ਅਚਾਨਕ
ਇਹਨੂੰ ਤੁਸੀਂ ਚੱਕ ਕੇ ਜਾਂ ਤਾਂ ਤੁਸੀਂ ਇਹਨੂੰ ਵੱਡਾ ਵੀ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਤੁਸੀਂ ਇਹਨੂੰ ਸਾਈਡ ਤੇ ਵੀ ਲਾ ਸਕਦੇ ਹੋ। ਹਾਂ, ਇਹਦੀ ਥਾਂ ਤੇ ਐਂ ਵੀ ਹੋ ਸਕਦਾ ਵਾ, ਤੁਸੀਂ ਬੈਕਗ੍ਰਾਉਂਡ ਆ ਜਿਹੜੀ ਉਹ ਵਾਈਟ ਕਰ ਸਕਦੇ ਹੋ। ਜਿੱਥੇ ਮੈਂ ਆਹ ਮੰਨ ਕੇ ਚੱਲੋ ਮੈਂ ਆਹ ਚੀਜ਼ ਲਾਈ ਆ ਪਿੱਛੇ, ਇਹ ਚੱਲਦੀ ਪਈ ਆ ਬੈਕਗ੍ਰਾਉਂਡ ਤੇ, ਤੁਸੀਂ ਇਹਦੇ ਤੇ ਵਾਈਟ ਕਰ ਦਿਓ ਤੇ ਉੱਤੇ ਆਹ ਕਰ ਦਿਓ, ਤਾਂ ਵੀ ਬੜੀ ਸੋਹਣੀ ਬਣ ਜੇਗੀ।
टूटा रिश्ता
ਜੇ ਤੁਸੀਂ ਇਹਨੂੰ ਵਾਈਟ ਤੇ ਬੇਕ ਕਰ ਦੋਗੇ, ਇਹ ਵੀ ਬਹੁਤ ਸੋਹਣੀ ਬਣ ਜਾਏਗੀ ਇੱਦਾਂ ਹੀ।
आपको परेशान कर सकता है।
ਤੁਸੀਂ ਇੱਦਾਂ ਵੀ ਤੁਸੀਂ ਕਰ ਸਕਦੇ ਹੋ, ਉਹ ਵੀ ਬੜੀ ਸੋਹਣੀ ਬਣ ਜੂਗੀ। ਇਹ ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਮੈਂ ਆਲਰੇਡੀ ਇੱਕ ਇਹ ਫਾਈਲ ਬਣਾ ਕੇ ਮੈਂ ਰੱਖ ਲਈ ਆ, ਤੁਹਾਨੂੰ ਮੈਂ ਦਿਖਾਉਂਦਾ ਵਾਂ ਫਾਈਲ ਕਿੱਦਾਂ ਦੀ ਬਣੀ ਆ। ਮੈਂ ਤੁਹਾਨੂੰ ਉਹ ਫਾਈਲ ਦਿਖਾਉਂਦਾ ਵਾਂ। ਮੈਂ ਆਲਰੇਡੀ ਇੱਕ ਪਹਿਲਾਂ ਹੀ ਫਾਈਲ ਮੈਂ ਬਣਾ ਕੇ ਰੱਖ ਲਈ ਸੀਗੀ, ਮੈਂ ਤੁਹਾਨੂੰ ਦਿਖਾਉਂਦਾ। ਆਹ ਦੇਖੋ ਇੱਦਾਂ ਦੀ ਬਣੀ ਆ, ਦੇਖੋ ਇਹਦਾ ਆਹ
मेष लव राशिफल। अचानक टूटा रिश्ता आपको परेशान कर सकता है, लेकिन याद रखें, जो भी होता है अच्छे के लिए होता है।
ਆਹ ਪਿੱਛੇ ਬੈਕਗ੍ਰਾਉਂਡ ਚੱਲਦੀ ਪਈ ਆ, ਆਹ ਮੈਂ ਪਿੱਛੇ ਇਹਦੇ ਲੋਗੋ ਲਾਤੇ। ਅਗਰ ਤੁਸੀਂ ਲੋਗੋ ਨਹੀਂ ਵੀ ਲਵਾਉਣਾ ਚਾਹੁੰਦੇ ਤਾਂ ਵੀ ਦਿੱਕਤ ਨਹੀਂ, ਆਹ ਵੀ ਬੜਾ ਸੋਹਣਾ ਲੱਗੇਗਾ।
जबरदस्ती खींचा जा रहा रिश्ता किंतु अंत में सभी को मंत्रों का फायदा उठाए और हर पल को खुलकर जिएं। आप जीवन में अकेले नहीं हैं, आपका परिवार और पार्टनर आपके साथ अपने दिलबर को समझने।
ਉਹ ਇੱਦਾਂ ਦੀ ਬੜੀ ਸੋਹਣੀ ਇਹ ਵੀਡੀਓ ਜਿਹੜੀ ਆ ਇਹ ਬਣ ਕੇ ਰੈਡੀ ਹੋ ਜਾਏਗੀ। ਤੁਸੀਂ ਮੰਨ ਕੇ ਚੱਲੋ ਕੋਈ ਵੀ ਤੁਸੀਂ ਇਸ ਤਰ੍ਹਾਂ ਦੀ ਰਾਸ਼ੀਫਲ ਬਣਾਉਣਾ ਚਾਹੁੰਦੇ ਹੋ, ਤੁਸੀਂ ਇੱਦਾਂ ਦੀ ਰਾਸ਼ੀ ਬਣਾ ਲਓ। ਤੁਸੀਂ ਕੋਈ ਇੱਕ ਸਿੰਪਲ ਲੋਗੋ ਲਾਓ, ਤੁਸੀਂ ਇਹ ਬੈਕਗ੍ਰਾਉਂਡ 'ਤੇ ਇੱਦਾਂ ਚੱਲਦੇ ਰਹੋ। ਕਿਉਂਕਿ ਪਤਾ ਕੀ ਹੁੰਦਾ ਵਾ ਇਹਦੇ ਵਿੱਚ ਇਹ ਹੁੰਦਾ ਵਾ, ਲੋਕ ਵੀਡੀਓ ਤਾਂ ਦੇਖਦੇ ਨਹੀਂ ਹੈਗੇ, ਲੋਕੀ ਕੀ ਕਰਦੇ ਨੇ ਸਿਰਫ ਆਡੀਓ ਹੀ ਸੁਣਦੇ ਨੇ, ਉਹ ਵੀਡੀਓ ਨਹੀਂ ਦੇਖਦੇ ਗੇ, ਉਹ ਸਿਰਫ ਆਡੀਓ ਹੀ ਸੁਣਦੇ ਨੇ। ਮੰਨ ਲਓ ਮੈਂ ਕਿਸੇ ਦਫ਼ਤਰ ਦੇ ਵਿੱਚ ਚੱਲਿਆ ਵਾਂ ਜਾਂ ਮੈਂ ਕਿਤੇ ਪ੍ਰਾਈਵੇਟ ਜੋਬ ਕਰਦਾ ਵਾਂ ਜਾਂ ਗੌਰਮੈਂਟ ਜੋਬ ਕਰਦਾ ਵਾਂ ਕਿਤੇ ਵੀ, ਤਾਂ ਮੰਨ ਕੇ ਚੱਲੋ ਹੁਣ ਮੈਂ ਆਪਣੀ ਰਾਸ਼ੀ ਸੁਣਨੀ ਆ। ਮੈਂ ਸਵੇਰੇ ਉੱਠ ਕੇ ਤਿਆਰ ਹੋ ਕੇ ਜਦੋਂ ਗੱਡੀ ਚਲਾਵਾਂਗਾ, ਗੱਡੀ ਦੇ ਵਿੱਚ ਮੈਂ ਕੀ ਕਰਾਂਗਾ, ਮੈਂ YouTube 'ਤੇ ਭਰਾਂਗਾ ਟੋਡੇ ਰਾਸ਼ੀਫਲ। ਜਦੋਂ ਤੁਸੀਂ ਅਪਲੋਡ ਕੀਤੀ ਹੋਊਗੀ, ਸਾਰਿਆਂ ਤੋਂ ਪਹਿਲਾਂ ਤੁਸੀਂ ਵੀਡੀਓ ਅਪਲੋਡ ਕਰ ਦੋਗੇ ਤਾਂ ਸਾਰਿਆਂ ਤੋਂ ਉੱਪਰ ਤੁਹਾਡੀ ਆ ਜਾਏਗੀ। ਤਾਂ ਉਹ ਬੰਦਾ ਤੁਹਾਡੀ ਵੀਡੀਓ ਜਿਹੜੀ ਉਹ ਦੇਖੇਗਾ, ਦੇਖੇਗਾ, ਉਹਨੇ ਤੁਹਾਡੀ ਵੀਡੀਓ ਨੂੰ ਆਪਣੇ ਬਲੂਟੁੱਥ ਦੇ ਨਾਲ ਅਟੈਚ ਕਰ ਲੈਣਾ ਗੱਡੀ ਦੇ ਨਾਲ, ਤਾਂ ਉਹਨੇ ਤੁਹਾਡੀ ਵੀਡੀਓ ਨੂੰ ਉਹਨੇ ਪਲੇ ਕਰ ਲੈਣਾ, ਉਹਨੇ ਚੁੱਪ ਕਰਨ ਨਾਲੇ ਗੱਡੀ ਚਲਾਈ ਜਾਣੀ ਆ ਤੇ ਨਾਲੇ ਉਹਨੇ ਤੁਹਾਡੀ ਜਿਹੜੀ ਰਾਸ਼ੀਫਲ ਆ ਉਹਨੇ ਉਹ ਸੁਣੀ ਜਾਣੀ ਆ, ਉਹਨੇ ਸਾਰੇ ਰਾਸ਼ੀਫਲ ਸੁਣ ਲੈਣੀ ਉਹਨੇ। ਤੇ ਉਹਦੇ ਨਾਲ ਤੁਹਾਡੇ ਵਿਊ ਵੀ ਬੜੇ ਵਧਣਗੇ, ਤੁਹਾਡੇ ਚੈਨਲ ਦੀ ਰੀਚ ਵੀ ਵਧੇਗੀ ਤੇ ਤੁਸੀਂ ਉਹਦੇ ਤੋਂ ਬਹੁਤ ਹੀ ਵਧੀਆ ਚੰਗੀ ਤੁਸੀਂ ਇਨਕਮ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਅਗਰ ਤੁਸੀਂ ਪੰਜਾਬੀ ਦੇ ਵਿੱਚ ਬਣਾਓਗੇ ਤਾਂ ਪੰਜਾਬੀ ਦੇ ਵਿੱਚ ਥੋੜ੍ਹਾ ਜਿਹਾ ਦਾਇਰਾ ਇਹਦਾ ਘੱਟ ਵਾ। ਅਗਰ ਤੁਸੀਂ ਹਿੰਦੀ ਦੇ ਵਿੱਚ ਬਣਾਓਗੇ ਤਾਂ ਇਹ ਤੁਹਾਡੀ ਵੀਡੀਓ ਆ ਜਿਹੜੀ ਉਹ ਆਲਰੇਡੀ ਪੂਰੇ ਇੰਡੀਆ ਦੇ ਵਿੱਚ ਤੁਹਾਡੀ ਵੀਡੀਓ ਨੂੰ ਦੇਖਿਆ ਜਾਊਗਾ। ਆਪਣੀ 135 ਕਰੋੜ ਦੀ ਆਬਾਦੀ ਆ ਤੇ 135 ਕਰੋੜ ਦੀ ਆਬਾਦੀ ਦੇ ਵਿੱਚ ਘੱਟੋ ਘੱਟ ਮੰਨ ਕੇ ਚੱਲੋ 50,000 ਲੋਕ ਤਾਂ ਤੁਹਾਡੀ ਵੀਡੀਓ ਨੂੰ ਦੇਖਣਗੇ ਹੀ। 50,000 ਤਾਂ ਵੀਡੀਓ 101% ਤੁਹਾਡੀ ਵੀਡੀਓ ਨੂੰ ਦੇਖਣਗੇ ਹੀ ਦੇਖਣਗੇ। ਜੇ ਆਪਾਂ ਗੱਲ ਕਰੀਏ ਰਾਸ਼ੀਫਲ ਦੇ ਚੈਨਲਾਂ ਦੀ, ਇਹੋ ਜਿਹੇ ਰਾਸ਼ੀਫਲ ਦੇ ਚੈਨਲ ਨੇ ਜਿਹੜੇ ਸਾਰਿਆਂ ਨਾਲੋਂ ਬਹੁਤ ਛੇਤੀ ਇਹ ਵਾਇਰਲ ਹੁੰਦੇ ਨੇ, ਵਾਇਰਲ ਵੀ ਹੁੰਦੇ ਨੇ ਤੇ ਵਧੀਆ ਵਿਊ ਵੀ ਆਉਂਦੇ ਨੇ ਤੇ ਇੱਥੇ ਇਨਕਮ ਵੀ ਆ ਜਿਹੜੀ ਉਹ ਬਹੁਤ ਵਧੀਆ ਹੋ ਜਾਂਦੀ ਆ, ਕਿਉਂਕਿ ਇਹੋ ਜਿਹੇ ਚੈਨਲ ਨੇ ਜਿਹੜੇ YouTube ਦੇ ਉੱਤੇ ਬਹੁਤ ਘੱਟ ਨੇ। ਆਓ ਮੈਂ ਤੁਹਾਨੂੰ ਦਿਖਾਉਂਦਾ ਵਾਂ ਸਕਰੀਨ ਦੇ ਉੱਤੇ ਵੀ ਇਹਦੇ ਤੇ ਚੈਨਲ ਕਿੰਨੇ ਨੇ ਤੇ ਲੋਕਾਂ ਦੇ ਵੀਡੀਓ ਕਿੰਨੀਆਂ ਵਾਇਰਲ ਹੁੰਦੀਆਂ ਨੇ, ਮੈਂ ਤੁਹਾਨੂੰ ਦਿਖਾਉਂਦਾ ਵਾਂ। ਆਓ ਤਾਂ ਆਪਾਂ YouTube channel ਖੋਲ੍ਹਦੇ ਹਾਂ। ਮੈਂ YouTube channel ਦੇ ਉੱਤੇ ਜਾ ਕੇ ਮੈਂ ਇੱਥੇ ਖੋਲ੍ਹਦਾ ਵਾਂ ਰਾਸ਼ੀਫਲ।
ਰਾਸ਼ੀ ਫਲ ਚੈਨਲ, ਰਾਸ਼ੀਫਲ ਚੈਨਲ ਲਿਖ ਦੇਣਾ ਮੈਂ ਇੱਥੇ। ਇੱਥੇ ਆਪਾਂ ਸਰਚ ਕਰਦੇ ਰਾਸ਼ੀਫਲ ਚੈਨਲ। ਆਹ ਦੇਖ ਲਓ, ਆਹ ਰਾਸ਼ੀਫਲ ਨੇ, ਆਹ ਇੱਕ ਦਿਨ ਦੇ ਵਿੱਚ ਹੋਇਆ ਵਾ, ਆਹ ਇੱਕ ਦਿਨ ਦੇ ਵਿੱਚ 32,000 ਵਿਊ, ਇਹਦੇ ਵੀ ਇੱਕ ਦਿਨ ਦੇ ਵਿੱਚ 29,000 ਵਿਊ, ਇਹਦੇ 3 ਦਿਨਾਂ ਦੇ ਵਿੱਚ 33,000, ਆਹ 11 ਘੰਟੇ ਹੋਏ ਆ 1600 ਵਿਊ, ਇਹਦੇ ਹੋਏ 4 ਦਿਨਾਂ ਦੇ ਵਿੱਚ 45,000, ਆਹ ਇੱਕ ਦਿਨ ਦੇ ਵਿੱਚ 13,000, 5 ਦਿਨਾਂ ਦੇ ਵਿੱਚ 50,000, ਆਹ ਦੇਖ ਲਓ 4 ਸਾਲਾਂ ਦੇ ਵਿੱਚ 2.7 ਮਿਲੀਅਨ। ਆਹ ਦੇਖ ਲਓ, ਯਾਨੀ ਕਿ ਬਹੁਤ ਹੀ ਸਾਰੇ, ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਯਾਨੀ ਕਿ ਰਾਸ਼ੀਫਲ ਦੇ ਉੱਤੇ ਬਹੁਤ ਸਾਰੇ ਵਿਊ ਆਉਂਦੇ ਨੇ। ਬਸ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਅਖਬਾਰ ਲੈਣੀ ਆ, ਅਖਬਾਰ ਦੇ ਉੱਤੋਂ ਤੁਸੀਂ ਆਪਣੀ ਜਿਹੜੀ ਤੁਸੀਂ ਰਾਸ਼ੀਫਲ ਦੇ ਬਾਰੇ ਦੱਸਿਆ ਹੋਊਗਾ, ਤੁਸੀਂ ਉਹਨੂੰ ਉੱਦਾਂ ਬੋਲ ਕੇ ਵਾਇਸ ਦੇ ਕੇ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਉੱਦਾਂ ਹੀ ਤੁਸੀਂ ਆਪਣੀ ਬੈਕਗਰਾਊਂਡ ਲਗਾਉਣੀ ਹੈ ਤੇ ਵੀਡੀਓ ਬਣਾ ਕੇ ਤੁਸੀਂ ਡੇਲੀ ਅਪਲੋਡ ਕਰਦਾ ਕਰਨੀ। ਸਵੇਰੇ 8 ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਤੁਸੀਂ ਆਪਣੀ ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰ ਦੇਣੀ ਹੀ ਕਰਨੀ ਹੀ ਕਰਨੀ ਆ 101%। ਤੁਹਾਡਾ ਚੈਨਲ ਦੇਖੋ ਕਿੰਨੀ ਛੇਤੀ ਵਾਇਰਲ ਹੋਊਗਾ ਤੇ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਸੋ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਪ੍ਰੋਪਰਲੀ ਸਮਝ ਆ ਗਈ ਆ ਤਾਂ ਬਹੁਤ ਵਧੀਆ, ਅਗਰ ਨਹੀਂ ਸਮਝ ਆਈ ਤੁਹਾਨੂੰ, ਫਿਰ ਵੀ ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ ਤਾਂ ਤੁਸੀਂ ਥੱਲੇ ਕਮੈਂਟ ਕਰ ਦਿਓ ਜੀ, ਮੈਂ ਤੁਹਾਡੀ ਪ੍ਰੋਬਲਮ ਆ ਜਿਹੜੀ ਉਹ ਸੋਲਵ ਕਰ ਦੂੰਗਾ। ਜਾਂ ਫਿਰ ਤੁਸੀਂ ਮੈਨੂੰ ਫੋਨ ਵੀ ਕਰ ਸਕਦੇ ਹੋ, ਕਾਲ ਕਰਕੇ ਤੁਸੀਂ ਮੈਨੂੰ ਆਪਣੀ ਜਿਹੜੀ ਪਰੇਸ਼ਾਨੀ ਤੁਸੀਂ ਮੈਨੂੰ ਦੱਸ ਸਕਦੇ ਹੋ, ਮੈਂ ਉਹਦਾ ਮਸਲਾ ਹੱਲ ਕਰ ਦਾਂਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਉਮੀਦ ਕਰਦਾ ਕਿ ਤੁਸੀਂ ਪ੍ਰੋਪਰ ਤਰੀਕੇ ਨਾਲ ਤੁਸੀਂ ਸਮਝ ਗਏ ਹੋਵੋਗੇ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਮੈਂ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਹੀ ਜਲਦੀ ਇਸੀ ਹਫਤੇ ਦੇ ਵਿੱਚ ਵਿੱਚ ਮੈਂ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਹਾਂ। ਅਗਰ ਤੁਸੀਂ ਉਹ ਮੇਰੀ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਅਟੈਂਡ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਜੀ। ਕਿਉਂਕਿ ਮੈਂ ਆਪਣੀ ਲਾਈਵ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ 10 ਤੋਂ 15 ਆਈਡੀਆ ਦੱਸਾਂਗਾ। ਅਗਰ ਤੁਸੀਂ ਘਰੇ ਬੈਠ ਕੇ ਸੋਸ਼ਲ ਮੀਡੀਆ 'ਤੇ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ 3 ਤੋਂ 4 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਅਗਰ ਤੁਸੀਂ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਅੱਜ ਹੀ ਫੋਨ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਾ ਲਵੋ ਜੀ। ਅਗਰ ਤੁਸੀਂ ਉਹ ਮੇਰੀ ਵਰਕਸ਼ਾਪ ਜੁਆਇਨ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ।